ਤੁਸੀਂ ਬਾਹਰ ਜਾਣ ਬਾਰੇ ਸੋਚਿਆ?
ਨਹੀਂ, ਅਸੀਂ ਨਹੀਂ ਸੋਚਿਆ ਜੀ। ਅਸੀਂ ਤਾਂ ਪਹਿਲਾਂ ਵੀ ਪੰਜਾਬ ਦੇ ਨਹੀਂ ਸੀ, ਹੁਣ ਵੀ ਪੰਜਾਬ। ਘਰ ਦੇ ਸਿਸਟਮ ਨੂੰ ਤੇ ਆਪਦੇ ਆਉਣ ਵਾਲੇ ਸਮੇਂ ਦੇ ਭਵਿੱਖ ਦੇ ਲਈ ਦੇਖ ਸੋਚ ਕੇ ਸਾਰਾ ਕੁਝ ਆਪਦੇ ਪਲਾਨ ਕਰਦੇ। ਕੋਈ ਜ਼ਰੂਰੀ ਨਹੀਂਗਾ ਵੀ ਜੇ ਸਾਡੇ ਕੋਲ ਸਾਰਾ ਕੁਝ ਹੈਗਾ ਤਾਂ ਅਸੀਂ ਬਾਹਰ ਨੂੰ ਜਾਵਾਂਗੇ। 100 ਕਿੱਲੇ ਦਾ ਮਾਲਕ ਇੱਥੋਂ ਪੰਜਾਬ ਛੱਡ ਕੇ ਤੇ ਬਾਹਰ ਜਾ ਕੇ ਦਿਹਾੜੀ ਕਰਦਾ, ਉਹ ਦਿਹਾੜੀਦਾਰੀ ਹੈ ਤੇ ਦਿਹਾੜੀ ਇੱਥੇ ਵੀ ਕਰ ਸਕਦਾ ਜੀ। ਕੋਈ ਵੀ ਜ਼ਮੀਨ ਜਾਇਦਾਦ ਚੱਕ ਕੇ ਬਾਹਰ ਨਹੀਂ ਲੈ ਸਕਦਾ। ਪੰਜਾਬ ਦਾ ਕੋਈ ਵੀ ਯਾਨੀ ਕਿ ਹੋਰ ਸਟੇਟ ਦੇ ਵਿੱਚ ਜਾ ਕੇ ਕਾਰੋਬਾਰ ਕਰਨਾ, ਸਾਨੂੰ 100 ਪ੍ਰੂਫ ਦੇਣੇ ਪੈਂਦੇ ਆ ਜੀ। ਤੇ ਇੱਕ ਪੰਜਾਬ ਸਾਡਾ ਖੁੱਲ੍ਹਾ ਛੱਡਿਆ ਹੋਇਆ, ਖੁੱਲ੍ਹੇ ਢਾਣੇ ਵਾਂਗੂ ਵੀ ਇੱਥੋਂ ਦਾ ਕਿਤੋਂ ਦਾ, ਨੇਪਾਲ ਦਾ, ਕਿਤੋਂ ਦਾ ਵੀ ਆ ਕੇ ਇੱਥੇ ਰਹਿ ਸਕਦਾ। ਤੇ ਪਰ ਸਾਡੇ
ਤੁਸੀਂ ਮਹਾਰਾਸ਼ਟਰ ਚਲੇ ਜਾਓ, ਤੁਸੀਂ ਗੋਆ
ਸਾਡੇ ਹੁਣ ਇੱਥੇ ਆ ਕੇ ਰਾਜਸਥਾਨ ਦੇ ਲੋਕ ਜ਼ਮੀਨਾਂ ਲਈ ਨਾ, ਸਾਡੇ ਆ ਕੇ ਨਾ ਉੱਥੇ ਵੜਨ ਨਹੀਂ ਦਿੰਦੇ ਪਿੰਡਾਂ ਦੇ ਲੋਕ ਜੀ। ਉੱਥੇ ਸਾਨੂੰ 100 ਪ੍ਰੂਫ ਦਿਖਾਉਣੇ ਪੈਣਗੇ ਜੀ।
ਤੁਸੀਂ ਬਾਹਰ ਜਾਣ ਬਾਰੇ ਸੋਚਿਆ?
ਨਹੀਂ, ਅਸੀਂ ਨਹੀਂ ਸੋਚਿਆ ਜੀ। ਅਸੀਂ ਤਾਂ ਪਹਿਲਾਂ ਵੀ ਪੰਜਾਬ ਦੇ ਨਹੀਂ ਸੀ, ਹੁਣ ਵੀ ਪੰਜਾਬ।
ਕਿਉਂ?
ਮੰਨ ਲਓ ਜੇ ਸਾਰਿਆਂ ਨੇ ਇਹ ਟੀਚਾ ਬੰਨ੍ਹ ਲਿਆ।
ਨਹੀਂ, ਮੈਂ ਸਿਰਫ ਸਮਝਣਾ ਚਾਹੁੰਦੀ ਹਾਂ, ਉਹ ਕੀ ਫਰਕ ਹੈ ਤੁਹਾਡੇ ਔਰ ਤੁਹਾਡੇ ਹਾਣ ਦੇ ਮੁੰਡੇ ਵਿੱਚ ਜਿਹੜਾ ਬਾਹਰ ਚਲਾ ਗਿਆ, ਜਿਹਨੇ ਨਸ਼ਾ ਫੜ ਲਿਆ, ਤੁਹਾਡੇ ਔਰ ਉਹਨਾਂ ਦੀ ਸੋਚ ਵਿੱਚ ਅੰਤਰ ਕੀ? ਮੈਂ ਸਿਰਫ ਸਮਝਣ ਲਈ ਕਹਿ ਰਹੀ ਹਾਂ।
ਇਹੀ ਹੈ ਜੀ, ਦੇਖੋ, ਕਈਆਂ ਦੇ ਸੁਪਨੇ ਹੁੰਦੇ ਵੱਡੇ। ਅਸੀਂ ਆਪਦੇ ਘਰ ਦੇ ਹਾਲਾਤਾਂ ਨੂੰ, ਘਰ ਦੇ ਸਿਸਟਮ ਨੂੰ ਤੇ ਆਪਦੇ ਆਉਣ ਵਾਲੇ ਸਮੇਂ ਦੇ ਭਵਿੱਖ ਦੇ ਲਈ ਦੇਖ ਸੋਚ ਕੇ ਸਾਰਾ ਕੁਝ ਆਪਦੇ ਪਲਾਨ ਕਰਦੇ। ਕੋਈ ਜ਼ਰੂਰੀ ਨਹੀਂਗਾ ਵੀ ਜੇ ਸਾਡੇ ਕੋਲ ਸਾਰਾ ਕੁਝ ਹੈਗਾ ਤਾਂ ਅਸੀਂ ਬਾਹਰ ਨੂੰ ਜਾਵਾਂਗੇ। ਅੱਜ 100 ਕਿੱਲੇ ਦਾ ਮਾਲਕ ਇੱਥੋਂ ਪੰਜਾਬ ਛੱਡ ਕੇ ਤੇ ਬਾਹਰ ਜਾ ਕੇ ਦਿਹਾੜੀ ਕਰਦਾ, ਉਹ ਦਿਹਾੜੀਦਾਰੀ ਹੈ ਤੇ ਦਿਹਾੜੀ ਇੱਥੇ ਵੀ ਕਰ ਸਕਦਾ ਜੀ, ਤਰੱਕੀ ਇੱਥੇ ਵੀ ਰਹੂਗੀ।
ਉਹ ਡਾਲਰਾਂ 'ਚ ਨਹੀਂ ਮਿਲਦੇ ਨਾ ਪੈਸੇ।
ਡਾਲਰਾਂ 'ਚ ਮਿਲਦੇ, ਜਿਹੜਾ 100 ਕਿੱਲਾ ਉਹ ਨਹੀਂ ਨਿਗਾਹ 'ਚ ਚੜ੍ਹਦਾ ਜੀ, ਉਹ ਵੇਚ ਕੇ ਜਾਂਦਾ ਇੱਥੋਂ, ਵੇਚ ਕੇ ਜਾਂਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਬਜ਼ਾ ਪੰਜਾਬ 'ਚ ਕਿਹਨੇ ਕਰਨਾ? ਭਈਆਂ ਨੇ। ਤਾਂ ਨਸਲ ਕੁਸ਼ੀ ਸਾਡੀ ਇੱਥੋਂ ਹੀ ਸਟਾਰਟ ਹੋ ਗਈ ਜੀ। ਤੁਸੀਂ ਜਲੰਧਰ ਸਾਈਡ ਜਾਓਗੇ ਤਾਂ ਪੰਜਾਬ ਦੀਆਂ ਕੋਠੀਆਂ ਖਾਲੀ ਪਈਆਂ, ਪੰਜਾਬ ਦੇ ਲੋਕ ਬਾਹਰ ਆ ਤੇ ਭਈਏ ਕਬਜ਼ੇ ਕਰੀ ਬੈਠੇ ਆ। ਅੱਜ ਨਾਰਮਲੀ ਹੀ ਸਾਡੇ ਪਿੰਡਾਂ ਦੇ ਵਿੱਚ ਨਾਰਮਲੀ ਕੋਈ ਖੇਤੀ ਦਾ ਯਾਨੀ ਕਿ ਚਾਹਵਣ, ਸਾਡਾ ਏਰੀਆ ਤਾਂ ਚਲੋ ਠੀਕ ਆ, ਫਿਰ ਵੀ ਵਧੀਆ ਖੇਤੀ ਦੇ ਵਿੱਚ ਰੁਝਾਨ ਆ, ਜ਼ਿਆਦਾਤਰ ਟਰੈਕਟਰ ਭਈਏ ਦੱਬੀ ਫਿਰਦੇ ਆ। ਪਰ ਕਿੱਥੇ ਸਾਡੇ ਉਹ ਨਸਲ ਕੁਸ਼ੀ ਹੋਈ ਆ।
ਤੇ ਜੇ ਅਸੀਂ ਕੈਨੇਡਾ ਜਾ ਸਕਦੇ ਹਾਂ ਤੇ ਬਾਕੀ ਸੂਬਿਆਂ ਦੇ ਪੰਜਾਬ ਕਿਉਂ ਨਹੀਂ ਆ ਸਕਦੇ? ਅਸੀਂ ਤੇ ਕੈਨੇਡਾ ਜਾ ਹੀ ਰਹੇ ਹਾਂ ਨਾ, ਫਿਰ ਅਸੀਂ ਉਹਨਾਂ ਨੂੰ ਮਾੜਾ, ਮਤਲਬ ਮੈਂ ਸਿਰਫ ਅਸੀਂ ਸਾਡੇ ਬੱਚੇ ਪੰਜਾਬ ਗਏ ਕੈਨੇਡਾ, ਅਸੀਂ ਉੱਥੇ ਹੱਕ ਮੰਗਦੇ ਹਾਂ, ਅਸੀਂ ਕਹਿੰਦੇ ਹਾਂ ਬੋਰਡ ਲਾਓ ਪੰਜਾਬੀ ਵਿੱਚ, ਹਰ ਜਗ੍ਹਾ ਸਾਡੇ ਲਈ ਥਾਂ ਬਣਾਈ ਜਾ ਰਹੀ ਹੈ ਨਾ, ਪੰਜਾਬੀ ਨੂੰ ਕਿੰਨਾ ਮਾਣ ਹੈ ਕੈਨੇਡਾ ਵਿੱਚ। ਉਹ ਜੀ।
ਇੱਕ ਕੰਮ ਹੋ ਗਿਆ ਨਾ।
ਨਹੀਂ, ਨਹੀਂ, ਇਹ ਮੇਰਾ ਸਵਾਲ ਕਿ ਵੀ ਜਦ ਅਸੀਂ ਉੱਥੇ ਜਾ ਕੇ ਮਾਣ ਮੰਗਦੇ ਹਾਂ, ਜੇ ਉਹ ਸੂਬੇ ਦੇ ਲੋਕ ਇੱਥੇ ਆ ਕੇ ਕੰਮ ਕਰਦੇ, ਜਦੋਂ ਕੰਮ ਕਰਦੇ ਸਾਡਾ ਹੀ ਫਾਇਦਾ ਨਾ, ਸਾਡੇ ਖੇਤਾਂ 'ਚ ਕੰਮ ਕਰਦੇ ਨੇ।
ਰੌਲਾ ਤਾਂ
ਬਟ ਇੰਨੀ ਨਫ਼ਰਤ ਕਿਉਂ?
ਕਿਉਂ ਬੱਚਾ ਪੜ੍ਹਨੇ?
ਉਹ ਅਲੱਗ ਗੱਲ ਹੈ, ਬਟ ਮੈਂ ਕਹਿ ਰਹੀ ਹਾਂ ਜਦ ਸਾਡੇ ਬੱਚੇ ਜਾਂਦੇ ਆ, ਸਾਡੇ ਕਿੰਨੇ, ਅਸੀਂ ਕਹਿੰਦੇ ਹਾਂ ਕਿ ਸਾਡੇ ਤੇ ਪਿੰਡ, ਸਾਡਾ ਤੋਂ ਵੱਡਾ ਪਿੰਡ ਸਰੀ ਹੋਏਗਾ, ਪੰਜਾਬ ਦਾ ਪਿੰਡ ਸਭ ਤੋਂ ਵੱਡਾ ਸਰੀ ਹੋਏਗਾ, ਫਿਰ ਸਾਊਥ ਹਾਲ ਹੋਏਗਾ, ਠੀਕ ਹੈ ਨਾ? ਉਹ ਇੰਗਲੈਂਡ ਵਿੱਚ ਹੈ, ਕੈਨੇਡਾ ਵਿੱਚ ਹੈ, ਪਰ ਅਸੀਂ ਉਹਨਾਂ ਤੋਂ ਮਾਣ ਮੰਗਦੇ ਹਾਂ, ਪਰ ਜਦ ਸਾਡੇ ਪਿੰਡ ਕੋਈ ਆਉਂਦਾ, ਅਸੀਂ ਉਹਨਾਂ ਨੂੰ ਮਾਣ ਦੇਣ ਤੋਂ ਘਬਰਾਉਂਦੇ ਕਿਉਂ?
ਤੇ ਮੇਨ ਘਬਰਾਉਣ ਦੀ ਗੱਲ ਨਹੀਂ ਜੀ। ਦੇਖੋ, ਰੌਲਾ ਗੱਲ ਕੀ ਹੈ, ਪੰਜਾਬ ਦਾ ਕੋਈ ਵੀ ਜ਼ਮੀਨ ਜਾਇਦਾਦ ਚੱਕ ਕੇ ਬਾਹਰ ਨਹੀਂ ਲੈ ਸਕਦਾ। ਪੰਜਾਬ ਦਾ ਕੋਈ ਵੀ ਯਾਨੀ ਕਿ ਹੋਰ ਸਟੇਟ ਦੇ ਵਿੱਚ ਜਾ ਕੇ ਕਾਰੋਬਾਰ ਕਰਨਾ, ਸਾਨੂੰ 100 ਪ੍ਰੂਫ ਦੇਣੇ ਪੈਂਦੇ ਆ ਜੀ। ਤੇ ਇੱਕ ਪੰਜਾਬ ਸਾਡਾ ਖੁੱਲ੍ਹਾ ਛੱਡਿਆ ਹੋਇਆ, ਖੁੱਲ੍ਹੇ ਢਾਣੇ ਵਾਂਗੂ ਵੀ ਇੱਥੋਂ ਦਾ ਕਿਤੋਂ ਦਾ, ਨੇਪਾਲ ਦਾ, ਕਿਤੋਂ ਦਾ ਵੀ ਆ ਕੇ ਇੱਥੇ ਰਹਿ ਸਕਦਾ। ਤੇ ਪਰ ਸਾਡੇ
ਤੁਸੀਂ ਮਹਾਰਾਸ਼ਟਰ ਚਲੇ ਜਾਓ, ਤੁਸੀਂ ਗੋਆ, ਨਹੀਂ, ਨਹੀਂ, ਤੁਸੀਂ ਪਹਾੜੀ ਇਲਾਕਿਆਂ ਨੂੰ ਛੱਡ ਕੇ, ਕਿਉਂਕਿ ਉੱਥੇ ਜ਼ਮੀਨ ਦਾ ਪ੍ਰੋਬਲਮ ਹੈ। ਤੁਸੀਂ ਮਹਾਰਾਸ਼ਟਰ ਜਾਓ, ਤੁਸੀਂ ਗੋਆ ਜਾਓ, ਤੁਸੀਂ ਦਿੱਲੀ ਜਾਓ, ਹਰ ਜਗ੍ਹਾ ਦਾ
ਉਹੀ ਰਾਜਸਥਾਨ ਦੇ ਨਾਲ
ਦਾ ਮੈਡਮ ਉੱਥੇ ਨੂੰ ਇਜਾਜ਼ਤ ਨਹੀਂ।
ਰਾਜਸਥਾਨ ਦੀ ਸਾਡੇ ਹੁਣ ਇੱਥੇ ਆ ਕੇ ਰਾਜਸਥਾਨ ਦੇ ਲੋਕ ਜ਼ਮੀਨਾਂ ਲਈ ਤਾਂ ਸਾਡੇ ਵਰਗੇ ਨੂੰ ਉੱਥੇ ਵੜਨ ਨਹੀਂ ਦਿੰਦੇ ਪਿੰਡਾਂ ਦੇ ਲੋਕ ਜੀ। ਉੱਥੇ ਸਾਨੂੰ 100 ਪ੍ਰੂਫ ਦਿਖਾਉਣੇ ਪੈਣਗੇ ਜੀ।
ਨਹੀਂ, ਸਾਨੂੰ ਵੋਟ ਹੀ ਨਹੀਂ ਬਣਦੀ ਸਾਡੀ ਉੱਥੇ, ਇਜਾਜ਼ਤ ਹੀ ਨਹੀਂ ਕੋਈ ਸਾਨੂੰ।
ਫਿਰ ਉਹੀ ਹੈ ਨਾ ਜੀ, ਪੰਜਾਬ ਦੇ
ਜਿਹੜਾ ਉਹੀ ਲੈ 4 ਲੱਖ ਰੁਪਏ ਜਾਂ ਲੱਖ ਰੁਪਏ ਨੂੰ ਵਿਕਿਆ ਮੈਡਮ ਉੱਥੇ। ਤਾਂ ਇੱਥੇ ਖੇਤੀ ਦੇ ਜਿਹੜਾ ਸਾਧਨ ਆ ਸੀ, ਉਹਨਾਂ ਨੂੰ ਪਤਾ ਜਦੋਂ ਪੰਜਾਬ ਇੱਥੇ ਰਾਜਸਥਾਨ ਨੂੰ ਹੋ ਗਿਆ ਤੇ ਉਹਨਾਂ ਨੇ ਆਬਾਦ ਕਰ ਲੈਣਾ। ਸਾਡੇ ਤੇ ਬੈਨ ਥੋਪਿਆ ਗਿਆ, ਸਰਕਾਰਾਂ ਦੀ ਸਾਜ਼ਿਸ਼ ਹੀ ਹੈ।